ਸਵਾਗਤ ਕਰਦੇ ਹਾਂ ਤੁਹਾਡਾ S ten T V live ਦੇਖ ਰਹੇ ਦਰਸ਼ਕਾਂ ਨੂੰ। ਇਹ ਹਾਲਾਤ ਜੋ ਤੁਸੀਂ ਦੇਖ ਰਹੇ ਹੋ, ਇਹ ਹਾਲਾਤ ਨੇ ਹਿੰਦ ਹਸਪੀਟਲ ਦੀ Back Side Ahmedgarh ward number ਤਿੰਨ ਦੇ ਜੀ, ਜੋ ਕਿ ਸਾਰੀ ਗਲੀ ਪਾਣੀ ਨਾਲ ਭਰੀ ਪਈ ਹੈ। ਕੋਈ ਵੀ ਵਿਅਕਤੀ ਬਿਨਾਂ ਸਾਧਨ ਤੋਂ ਉਰੋਂ ਨਹੀਂ ਨਿਕਲ ਸਕਦਾ। ਤੁਸੀਂ ਦੇਖ ਰਹੇ ਹੋ ਕਿੰਨਾ ਪਾਣੀ ਇਸ ਗਲੀ ਦੇ ਵਿੱਚ ਖੜਾ ਹੈ, ਮੱਛਰ ਮੱਖੀ ਕਿੰਨੀ ਜ਼ਿਆਦਾ ਹੈ, ਜਿਸ ਦੇ ਨਾਲ ਬਿਮਾਰੀ ਫੈਲਣ ਦਾ ਕਿੰਨਾ ਡਰ ਹੈ। ਸਾਰਾ ਮੁਹੱਲਾ ਨਿਵਾਸੀ ਉਰੇ ਇਕੱਠਾ ਹੋਇਆ ਹੈ। ਆਓ ਆਪਾਂ ਉਹਨਾਂ ਨਾਲ ਗੱਲਬਾਤ ਵੀ ਕਰਦੇ ਹਾਂ ਤੇ ਜਾਣਦੇ ਹਾਂ ਇਸ ਮੁੱਦੇ ਬਾਰੇ ਵੀ ਉਹ ਕੀ ਕਹਿਣਾ ਚਾਹੁੰਦੇ ਨੇ। ਹਾਂਜੀ, ਤੁਸੀਂ ਦੇਖ ਰਹੇ ਹੋ S ten T V live. ਅੱਜ ਅਸੀਂ ਖੜੇ ਹਾਂ ਵਾਰਡ ਨੰਬਰ ਤਿੰਨ ਵਿੱਚ ਤੇ ਤੁਸੀਂ ਦੇਖਦੇ ਹੋ ਅਸੀਂ ਖੜੇ ਹਿੰਦ ਹਸਪੀਟਲ ਦੀ ਬੈਕ ਸਾਈਡ। ਅੱਜ ਉਰੇ ਪਾਣੀ ਦੀ ਸਮੱਸਿਆ ਬਹੁਤ ਜ਼ਿਆਦਾ, ਸਾਰੀ ਗਲੀ ਪਾਣੀ ਨਾਲ ਭਰੀ ਪਈ ਆ। ਆਓ ਆਪਾਂ ਮੁਹੱਲੇਦਾਰਾਂ ਨਾਲ ਗੱਲਬਾਤ ਕਰਦੇ ਹਾਂ ਵੀ ਕੀ ਕਹਿਣਾ ਚਾਹੁੰਦੇ ਨੇ ਇਸ ਮੁੱਦੇ ਤੇ। ਵੀਰੇ, ਤੁਸੀਂ ਕਦੋਂ ਤੋਂ ਪਰੇਸ਼ਾਨ ਹੋ ਇਸ ਮੁੱਦੇ ਤੋਂ?
ਇਹ ਵੀਰੇ ਤਾਂ ਬਹੁਤ ਦਿਨ ਹੋ ਗਏ, ਪੰਦਰਾਂ ਵੀਹ ਦਿਨ ਹੋ ਗਏ ਤੇ ਮਤਲਬ ਤਿੰਨ ਚਾਰ ਦਿਨ ਤੋਂ ਕਮੇਟੀ ਵਾਲੇ ਪਾਣੀ ਕੱਢੀ ਜਾਂਦੇ ਨੇ, ਪਰ ਰਾਤ ਨੂੰ ਕੱਢ ਦਿੰਦੇ ਨੇ ਤੇ ਅਗਲੇ ਦਿਨ ਫੇਰ ਭਰ ਜਾਂਦਾ, ਮਤਲਬ ਪੱਕਾ ਹੱਲ ਨਹੀਂ ਹੋ ਰਿਹਾ। ਤੇ ਤੁਸੀਂ ਲਾ ਲਓ ਆ ਮੂਹਰਲੇ ਘਰ ਜਿੰਨੇ ਵੀ ਨੇ ਸਾਰੇ ਔਖੇ ਨੇ, ਬਿਮਾਰੀ ਦਾ ਘਰ ਆ, ਹਰ ਹਰ ਘਰ 'ਚ ਕੋਈ ਨਾ ਕੋਈ ਬਿਮਾਰ ਪਿਆ। ਇਹ ਇਹਦੇ ਕਰਕੇ ਸਿਰਫ ਖਾਣ ਪੀਣ ਉਰੀ ਲੰਘਣਾ ਜਵਾਕਾਂ ਨੇ, ਜਵਾਕ ਵਾਲੇ ਸਾਰੇ ਬੰਦੇ ਨੇਗੇ, ਠੀਕ ਆ, ਉਰੀ ਲੰਘਣਾ ਪੀਣਾ ਉਹਨਾਂ ਸਭ ਬਿਮਾਰੀ ਦਾ ਘਰ ਆ ਪੂਰਾ। ਮਤਲਬ ਸਾਡੀ ਦਿੱਕਤ ਇਹ ਆ ਕਿ ਸੜਕ ਉਰੋਂ ਨੀਵੀਂ ਆ ਵੀਰੇ, ਪਿੱਛੋਂ ਉੱਚੀ ਆ। ਪਿਛਲੇ ਵਾਲਿਆਂ ਨੂੰ ਕੋਈ ਚੱਕਰ ਨਹੀਂ ਹੈਗਾ, ਜਿੰਨੇ ਵੀ ਪਿਛਲੇ ਘਰ ਨੇ ਉਹਨਾਂ ਨੂੰ ਕੋਈ ਦਿੱਕਤ ਨਹੀਂ ਹੈਗੀ, ਜਿੰਨੇ ਸਾਡੇ ਮੂਹਰੇ ਘਰ ਨੇ ਸਾਰਿਆਂ ਨੂੰ ਦਿੱਕਤ ਆ। ਨਾ ਉਹ ਮੂਹਰੇ ਆ ਰਹੇ ਨੇ, ਨਾ ਕੋਈ ਕੁਛ ਕਰਦਾ ਪਿਆ ਵਾ। ਜਿਹੜੀ ਮੇਨ ਗੱਲ ਆ, ਸਾਨੂੰ ਹੱਲ ਚਾਹੀਦਾ ਵੀਰੇ ਪੱਕਾ, ਜਿਹੜਾ ਮਰਜ਼ੀ ਕਰੇ।
ਇਹ ਜਿਹੜਾ
ਉਰੋਂ ਉੱਚੀ ਆ ਦੇਖੋ ਸੜਕ, ਪੈਪ ਸ਼ਾਇਦ ਪਾਈਪ ਲਾਈਨ ਆ, ਪਤਾ ਨਹੀਂ ਬਲੌਕ ਜਾਂ ਕੀ ਹੱਲ ਆ ਵੀਰੇ, ਆਪਾਂ ਨੂੰ ਪਤਾ ਨਹੀਂ। ਕਮੇਟੀ ਵਾਲੇ ਹੁਣ ਵੀ ਆ ਜਾਣਗੇ, ਉਹਨਾਂ ਨੇ ਪਾਣੀ ਕੱਢਣਾ ਵਾ, ਕੋਈ ਪੱਕਾ ਹੱਲ ਨਹੀਂ ਕਰਨਾ। ਸਾਨੂੰ ਇਹਦਾ ਪੱਕਾ ਹੱਲ ਚਾਹੀਦਾ ਵਾ, ਚਾਹੇ ਐਮਸੀ ਕਰੇ, ਚਾਹੇ ਕਮੇਟੀ ਕਰੇ, ਚਾਹੇ ਪ੍ਰਸ਼ਾਸਨ ਕਰੇ, ਜੋ ਮਰਜ਼ੀ ਕਰੇ। ਪਾਣੀ ਕੱਢਣ ਨਾਲ ਸਾਡਾ ਹੱਲ ਨਹੀਂ ਹੋਣਾ, ਸਾਨੂੰ ਇਹਦਾ ਬਲੌਕ ਜਿਹੜਾ ਵੀ ਹੱਲ ਆ ਸਾਨੂੰ ਪੱਕਾ ਚਾਹੀਦਾ, ਕਿਉਂਕਿ ਜਿਹੜੇ ਮਰਜ਼ੀ ਮਹੱਲੇ ਜਾ ਕੇ ਦੇਖ ਲਓ, ਜਿੰਨੇ ਨਾਲ ਲੱਗਦੇ ਨੇ ਕਿਤੇ ਪਾਣੀ ਨਹੀਂ ਖੜਾ, ਸਿਰਫ ਸਾਡੇ ਮਹੱਲੇ 'ਚ ਕਿਉਂ ਹਾਲ ਹੋ ਰਿਹਾ?
ਇਹ ਜਿਹੜਾ
ਉਹ ਸਾਰੇ ਬੰਦੇ ਹੀ ਨੇ, ਮੰਨਦੇ ਆ, ਪਰ ਵੀਰੇ ਹੱਲ ਆਪਾਂ ਨੂੰ ਪੱਕਾ ਚਾਹੀਦਾ ਇਹਦਾ।
ਜਿਹੜਾ ਜਿਹੜਾ ਪਾਣੀ ਜਿਹੜਾ ਪਾਣੀ ਖੜਾ ਹੋਇਆ ਹੈ, ਇਹ ਜਦੋਂ ਬਰਸਾਤਾਂ ਹੋਈਆਂ ਸੀ ਇਹ ਪਾਣੀ ਉਦੋਂ ਦਾ ਖੜਾ ਜਾਂ ਡੇਲੀ ਨਿਕਲਦਾ, ਕੀ ਸਿਸਟਮ ਕੀ ਹੈ ਉਰੇ ਦਾ?
ਵੀਰੇ ਪਤਾ ਕੀ ਗੱਲ ਆ, ਇੱਕ ਤਾਂ ਨੀਵੀਆਂ ਸੜਕ ਆ, ਦੇਖ ਲਓ ਆਪਾਂ ਕਿੰਨਾ ਉੱਚੀ ਤੇ ਖੜੇ ਆ, ਢਲਾਣ ਬਣੀ ਹੋਈ ਆ, ਜਿਹੜੇ ਉਰੇ ਪਾਈਪ ਲਾਈਨ ਆ ਥੱਲੇ ਨੂੰ ਆ, ਜਦ ਉਰੇ ਆ ਭਰਦੀਆਂ ਨੇ ਇਹ ਥੱਲੇ ਪਾਣੀ ਉਰੇ ਨੂੰ ਆ ਰਿਹਾ, ਪਾਣੀ ਇੱਧਰ ਨੂੰ ਗਿਰ ਰਿਹਾ, ਸਮਝਦੇ ਹੋ?
ਜਦ ਦੀ ਸੜਕ ਉੱਚੀ ਹੋ ਰਹੀ ਹੈ।
ਉੱਥੋਂ ਨਿਕਾਸੀ ਇੱਧਰ ਨਹੀਂ ਜਾ ਰਹੀ। ਜਦ ਦੀ ਇਹਨਾਂ ਨੇ ਸੜਕ ਤੋੜ ਕੇ ਬਣਾਈ ਆ ਉਦੋਂ ਦਾ ਹੱਲ ਹੋ ਰਿਹਾ, ਅੱਗੇ ਆਪਣਾ ਪਾਣੀ ਕਦੇ ਨਹੀਂ ਖੜਿਆ ਇਹ।
ਜਿੱਦਣੇ ਮੇਨ ਹਾਂ, ਜਿਹੜਾ ਜਿਹੜਾ ਮੇਨ ਰੋਡ ਆ ਨਾ, ਮੇਨ ਰੋਡ ਉੱਚਾ ਹੋ ਗਿਆ, ਉਹਦੇ ਨਾਲ ਵੀ ਨੀਵੀਂ ਹੋ ਗਈ ਇਹ ਬਸ।
ਜਦ ਇਹਨਾਂ ਨੇ ਲੌਕਟ ਬਣਾਈ ਆ ਉਦੋਂ ਦਾ ਪਾਣੀ ਇਹ ਐਵੇਂ ਖੜ ਰਿਹਾ। ਹੁਣ ਇਹਨਾਂ ਨਹੀਂ ਪਤਾ ਪਾਈਪ ਲਾਈਨ ਦਾ ਕਿਵੇਂ ਇਹਨਾਂ ਨੇ ਪਾਣੀ ਪੂਣੀ ਇੱਧਰ ਉੱਧਰ ਕੀਤਾ। ਸਾਨੂੰ ਇਹਦਾ ਹੱਲ ਚਾਹੀਦਾ, ਚਾਹੇ ਤੋੜ ਕੇ ਬਣਾਓ, ਚਾਹੇ ਪਾਈਪ ਲਾਈਨ ਜਿਵੇਂ ਮਰਜ਼ੀ ਕਰੋ ਜੀ।
ਮੇਰਾ ਨਾਮ ਸ਼ਕੀਲ ਤਨਾਸਾ ਵਾ, ਮੈਂ ਆਪਣੇ ਮਾਲਿਕ ਦੇ ਘਰੇ ਰਹਿਣਾ। ਮੈਨੂੰ ਦੋ ਸਾਲ ਹੋ ਗਏ ਇੱਥੇ ਰਹਿੰਦੇ ਨੂੰ, ਲੇਕਿਨ ਐਤਕੀ ਵੀਹ ਪੱਚੀ ਦਿਨਾਂ ਤੋਂ ਜਿਹੜੀ ਸਭ ਤੋਂ ਵੱਧ ਪਰੇਸ਼ਾਨੀ ਆਈ ਆ, ਉਹ ਮੈਨੂੰ ਆਈ ਆ, ਕਿਉਂਕਿ ਮੇਰੇ ਘਰਾਂ ਮੂਹਰੇ ਇੰਨਾ ਪਾਣੀ ਵੱਧਦਾ, ਮੇਰੇ ਜਵਾਕ ਦੋਨੋਂ ਛੋਟੇ ਨੇ। ਮੈਨੂੰ ਦਿੱਕਤ ਇਹ ਹੈ ਕਿ ਐਕਟਿਵਾ ਲੰਘੇ ਜਾਂ ਮੋਟਰਸਾਈਕਲ ਜਾਂ ਗੱਡੀ ਲੰਘਦੀ ਆ, ਸਿੱਧਾ ਪਾਣੀ ਮੇਰੇ ਘਰਾਂ 'ਚ ਜਾਂਦਾ।
ਪਾਣੀ ਨੀਵਾਂ ਇਹਨਾਂ ਦਾ ਪਾਣੀ ਘਰੇ ਹੀ ਵੜਦਾ।
ਜੇ ਮੇਰੇ ਦਰਾਂ ਦੇ ਵਿੱਚ ਪਾਣੀ ਜਾਂਦਾ, ਕਿੰਨੀ ਮੇਰੀ ਘਰ ਵਾਲੀ ਸਫਾਈ ਕਰੂਗੀ? ਜੇ ਉਸ ਸਫਾਈ ਨਾ ਕਰਨ ਨਾਲ ਕੋਈ ਬਿਮਾਰੀ ਮੇਰੇ ਜਵਾਕਾਂ ਨੂੰ ਲੱਗੀ ਹੈ ਤਾਂ ਜ਼ਿੰਮੇਦਾਰ ਕੌਣ ਹੋਊਗਾ?
ਠੀਕ ਆ।
ਇਹਦਾ ਮੈਨੂੰ ਹਿੱਲਾ ਕਰਕੇ ਦੋ, ਨਹੀਂ ਤਾਂ ਸਰਕਾਰ ਜ਼ਿੰਮੇਵਾਰੀ ਲਵੇ। ਜੇ ਤੁਹਾਨੂੰ ਕੋਈ ਬਿਮਾਰੀ ਹੁੰਦੀ ਹੈ, ਅਸੀਂ ਬਿਮਾਰੀ ਠੀਕ ਕਰਾਂਗੇ ਜਾਂ ਸਾਨੂੰ ਸਰ- ਸਾਡੀ ਗਲੀ ਦਾ ਇੰਤਜ਼ਾਮ ਸਹੀ ਸਹੀ ਕਰਕੇ ਦਿਓ।
ਮੇਰੇ ਜਵਾਕਾਂ ਨਾਲ ਹੋਰ ਵੀ ਜਵਾਕ ਨੇ ਜਿਹੜੇ ਛੋਟੇ ਛੋਟੇ ਨੇ, ਜਿਹੜੇ ਕੱਲ ਨੂੰ ਖੇਲਦੇ ਸੀਗੇ, ਅੱਜ ਉਹ ਪਾਣੀ ਉਹ ਦੇਖ ਕੇ ਡਰਦੇ ਨੇ। ਅੱਜ ਉਹ ਕੋਠੇ ਥੱਲੇ ਚੜ ਕੇ ਆਪਣੀ ਗਲੀ ਨੂੰ ਹੀ ਦੇਖਦੇ ਰਹਿੰਦੇ ਨੇ, ਕਦੀ ਗਲੀ 'ਚ ਉਹ ਖੇਲਦੇ ਸੀਗੇ। ਵੀਹ ਪੱਚੀ ਦਿਨ ਹੋ ਗਏ, ਜਵਾਕਾਂ ਦਾ ਖੇਲਣਾ ਮੁਸ਼ਕਿਲ ਹੋ ਗਿਆ। ਜਵਾਕ ਸਕੂਲੋਂ ਔਖੇ ਸੌਖੇ ਆਉਂਦੇ ਨੇ, ਕਿਵੇਂ ਉਹਦੀ ਮਾਮਾ ਲੈ ਕੇ ਜਾਂਦੀਆਂ ਨੇ ਗੋਦੀਆਂ ਚੱਕ ਚੱਕ, ਕਿੰਨਾ ਦਿੱਕਤ ਆਉਂਦਾ। ਇਹਦਾ ਸਾਨੂੰ ਹਿੱਲਾ ਕਰਕੇ ਦੋ, ਨਹੀਂ ਤਾਂ ਸਰਕਾਰ ਸਾਡੀ ਜ਼ਿੰਮੇਵਾਰੀ ਕੁਝ ਲਵੇ ਜਾਂ ਗਲੀ ਸਾਡੀ ਬਣਾਵੇ ਠੀਕ ਕਰਕੇ।